ਸ਼ਿਵ ਸੈਨਾ ਸਮਾਜਵਾਦੀ ਪਾਰਟੀ ਦੀ ਵਿਸ਼ੇਸ਼ ਮੀਟਿੰਗ ਰਾਸ਼ਟਰੀ ਪ੍ਰਧਾਨ ਕਮਲੇਸ਼ ਭਰਦਵਾਜ ਅਤੇ ਰਾਸ਼ਟਰੀ ਪ੍ਰਧਾਨ ਐਡਵੋਕੇਟ ਹਨੀ ਭਰਦਵਾਜ ਦੀ ਅਗਵਾਈ ਹੇਠ ਸਰਕਟ ਹਾਊਸ ਮੁਕੇਰੀਆਂ ਵਿਖੇ ਰਾਸ਼ਟਰੀ ਮੀਤ ਪ੍ਰਧਾਨ ਮੈਡਮ ਪੁਸ਼ਪਾ ਗਿੱਲ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਰਾਸ਼ਟਰੀ ਪ੍ਰਧਾਨ ਕਮਲੇਸ਼ ਭਰਦਵਾਜ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਅਤੇ ਕਮਲੇਸ਼ ਭਰਦਵਾਜ ਨੇ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪਾਰਟੀ ਨੂੰ ਉਸ ਸਮੇਂ ਬਹੁਤ ਮਜ਼ਬੂਤੀ ਮਿਲੀ ਜਦੋਂ ਬਹੁਤ ਪੁਰਾਣੇ ਸ਼ਿਵ ਸੈਨਿਕ ਬੰਟੀ ਜੋਗੀ ਮੁਕੇਰੀਆਂ, ਹਰਜਿੰਦਰਪਾਲ ਹੈਪੀ ਤਲਵਾੜਾ, ਰਾਮ ਲਾਲ ਗੁਰਦਾਸਪੁਰ, ਅਨੁਰਾਗ ਮਲਹੋਤਰਾ ਦੀਨਾਨਗਰ, ਅਤੁਲ ਤਲਵਾੜਾ, ਹੈਪੀ ਤਲਵਾੜਾ, ਰਾਹੁਲ ਹਾਜੀਪੁਰ ਆਪਣੇ ਸੈਂਕੜੇ ਸਾਥੀਆਂ ਸਮੇਤ ਸ਼ਿਵ ਸੈਨਾ ਸਮਾਜਵਾਦੀ ਵਿੱਚ ਸ਼ਾਮਿਲ ਹੋਏ। ਰਾਸ਼ਟਰੀ ਪ੍ਰਧਾਨ ਕਮਲੇਸ਼ਵਰ ਨੇ ਬੰਟੀ ਜੋਗੀ ਨੂੰ ਰਾਸ਼ਟਰੀ ਯੂਥ ਇੰਚਾਰਜ ਅਤੇ ਹਰਜਿੰਦਰਪਾਲ ਹੈਪੀ ਨੂੰ ਪੰਜਾਬ ਇੰਚਾਰਜ ਬਣਾਇਆ। ਅਨੁਰਾਗ ਮਲਹੋਤਰਾ ਮੀਤ ਪ੍ਰਧਾਨ ਅਤੇ ਜੰਮੂ ਕਸ਼ਮੀਰ ਦੇ ਇੰਚਾਰਜ ਅਤੇ ਅਤੁਲ ਨੂੰ ਜ਼ਿਲ੍ਹਾ ਯੂਥ ਪ੍ਰਧਾਨ ਹੁਸ਼ਿਆਰਪੁਰ ਨਿਯੁਕਤ ਕੀਤਾ ਗਿਆ। ਇਹਨਾਂ ਸਾਰੇ ਸ਼ਿਵ ਸੈਨਿਕਾਂ ਨੇ ਰਾਸ਼ਟਰੀ ਪ੍ਰਧਾਨ ਕਮਲੇਸ਼ ਭਰਦਵਾਜ ਨੂੰ ਭਰੋਸਾ ਦਿੱਤਾ ਕਿ ਇਸ ਨਾਲ ਪਾਰਟੀ ਦੀਆਂ ਨੀਤੀਆਂ ਨੂੰ ਹਰ ਘਰ ਤੱਕ ਪਹੁੰਚਾਇਆ ਜਾਵੇਗਾ।
जो छोटी मोटी इधर उधर दूसरी संस्थाओं में रहते हैं, वो बाद में मुड़ के शिवसेना समाजवादी में आ जाते हैं, क्योंकि उनको पता चलता है कि ये प्लेटफॉर्म सबसे उचित और सही है, जो कि ओरिजिनली शिवसेना के लिए लड़ाई लड़ रहा है। तो हम इस प्लेटफॉर्म पे आज बंटी जोगी जी का भी स्वागत करते हैं और मैं अपनी तरफ से एज ए राष्ट्रीय अध्यक्ष उनको विश्वास दिलाता हूँ कि जो भी उनके काम होंगे, वो प्रायोरिटी के तौर पे तन मन धन से शिवसेना समाजवादी करेगी। मैं खुद आके उनके सारे प्रॉब्लमों को हल करूंगा और मुझे विश्वास है कि वो भी पूरी ईमानदारी से शिवसेना समाजवादी के लिए काम करेंगे।
आज मुकेरियां आने का क्या मुख्य प्रयोजन क्या है?
आज मुकेरियां आने का है कि मुझे उनको आज घोषित करना है कि उनकी क्या पोस्ट है और वो किस तरह काम शिवसेना समाजवादी में करेंगे।
बता ही दो, क्लियर कर ही दो।
ਸ਼ਿਵ ਸੈਨਾ ਦੀਆਂ ਵੱਖਰੇ ਵੱਖਰੀਆਂ ਪਾਰਟੀਆਂ, ਕਿਹੜੀ ਇੱਕ ਹੀ ਸਾਰੀ ਹੈਗੀ ਆ? ਹਾਂਜੀ, ਕੋਈ ਹਿੰਦੁਸਤਾਨ ਆ, ਕੋਈ ਕੁਛ ਲਾ ਰਿਹਾ।
देखिए, मैंने 107 पार्टियां शिवसेना समाजवादी में मिला ली हैं और मेरा प्रोग्राम है, पंजाब में हिंदू महागठबंधन बनाया है मैंने, जो मैंने चंडीगढ़ में घोषित किया था। उस समय मेरे पास 27 पार्टियां थी उसमें, अब 107 हो गए छोटे मोटे सभी संगठन मिला के।
बंटी जी को आज क्या जिम्मेवारी?
मैं जनरल सेक्रेटरी पंजाब का ओहदा दे रहा हूँ।
ਹਾਂਜੀ, ਅੱਗੇ ਇਲੈਕਸ਼ਨ ਆ ਰਹੇ।
महेंद्र पाल जी।
ਹਾਂਜੀ, ਅੱਗੇ।
ਮੇਰਾ ਰਾਸ਼ਟਰੀ ਉਹ ਹੀ ਹੈ, ਪ੍ਰਭਾਰੀ।
राष्ट्रीय प्रभारी का।
ਹਾਂਜੀ, ਅੱਗੇ ਇਲੈਕਸ਼ਨ ਆ ਰਹੇ ਆ ਕਿਤੇ, ਉਹਦੇ ਸੰਬੰਧ ਵਿੱਚ ਕੋਈ?
देखिए, इलेक्शन के बारे में अभी कोई मेरी विचार नहीं है, because हमारी पार्टी की कोई मीटिंग नहीं हुई इस बारे में। थोड़े दिनों में इसकी घोषणा करूँगा।
ਠੀਕ ਹੈ।
ਕਿਸ ਤਰ੍ਹਾਂ ਦਾ ਦੇਖਦੇ ਹੋ?
पहले तो सबको जय श्री राम जी।
ਅੱਜ ਸਾਡੇ ਮਾਨਨੀय ਸ਼੍ਰੀ ਕਮਲੇਸ਼ ਭਰਦਵਾਜ ਜੀ, ਉਹਨਾਂ ਦੇ ਨਾਲ ਕਪਿਲ ਜੀ, ਉਹਨਾਂ ਦੇ ਨਾਲ ਗਿੱਲ ਜੀ ਤੇ ਸਮੁੱਚੀ ਟੀਮ ਜਿਹੜੀ ਪਹੁੰਚੀ ਹੋਈ ਹੈ ਮੁਕੇਰੀਆਂ ਵਿਖੇ। ਇਹਨਾਂ ਵੱਲੋਂ ਮੈਨੂੰ ਰਾਸ਼ਟਰੀ ਪ੍ਰਭਾਰੀ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ। ਮੇਰੇ ਨਾਲ ਹਰਜਿੰਦਰਪਾਲ ਹੈਪੀ ਜੀ, ਇਹਨਾਂ ਨੂੰ ਪੰਜਾਬ ਦੇ ਜਿਹੜੀ ਪ੍ਰਭਾਰੀ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਮਹਿੰਦਰਪਾਲ ਜੀ ਮੇਰੇ ਨਾਲ ਨੇ, ਇਹਨਾਂ ਨੂੰ ਜਨਰਲ ਸੈਕਟਰੀ ਪੰਜਾਬ ਦੀ ਜਿਹੜੀ ਦਿੱਤੀ ਗਈ ਹੈ। ਸੋ ਮੈਂ ਪਾਰਟੀ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜਿੱਦਾਂ ਅਸੀਂ ਪਹਿਲੇ ਵੀ ਹਿੰਦੂਤਵ ਦੀ ਲੜਾਈ ਦੇ ਵਿੱਚ ਹਿੱਸਾ ਲੈਂਦੇ ਹਾਂ ਜਾਂ ਉਹਦੀ ਲੜਾਈ ਲੜਦੇ ਪਏ ਹਾਂ, ਤਾਂ ਮੈਂ ਪਾਰਟੀ ਨੂੰ ਇਹ ਵਿਸ਼ਵਾਸ ਦਿਵਾਉਂਦਾ ਹਾਂ ਕਿ ਜਿੱਦਾਂ ਅਸੀਂ ਪਹਿਲੀ ਪਾਰਟੀ ਵਿੱਚ ਕੰਮ ਕਰਦੇ ਸੀ, ਉਹਦੇ ਨਾਲੋਂ ਵੱਧ ਚੜ੍ਹ ਕੇ ਇਸ ਪਾਰਟੀ ਵਿੱਚ ਕੰਮ ਕਰਾਂਗੇ ਤੇ ਜੋ ਵੀ ਪਾਰਟੀ ਦੀ ਗਤੀਵਿਧੀਆਂ ਹੋਣਗੀਆਂ, ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ।